ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਅੱਜ ਦੀ ਵੀਡੀਓ ਪਿੰਡ ਲੰਗਿਆਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ 98783 93488 ਹੈ ਜੀ। ਤਸੱਲੀ ਪਰਖ ਤੁਸੀਂ ਆਏ ਕਰਨੀ ਹੈਗੀ, ਜਿਹੜਾ ਨਾ ਤੁਹਾਡੇ ਪਸੰਦ ਆਵੇ ਤੁਸੀਂ ਬਾਈ ਨਾਲ ਗੱਲਬਾਤ ਖਰੀਦ ਸਕਦੇ ਹੋ ਜੀ। ਤਸੱਲੀ ਪਰਖ ਤੁਹਾਡਾ ਫਰਜ਼ ਬਣਦਾ, ਤੁਸੀਂ ਪੈਸੇ ਲਾਉਣੇ ਆਗੇ। ਅੱਜ ਦੀ ਵੀਡੀਓ ਬਾਈ ਜਦੋਂ ਕੋਈ ਤਿੰਨ ਨਗ ਸੇਲ, ਤਿੰਨ ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਲੈਣੇ ਆਗੇ। ਹਾਂਜੀ ਵੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਪਰਸੋਂ ਵਾਲੀ ਵੀਡੀਓ ਵੇਖ ਕੇ ਮਾਲ?
ਹਾਂਜੀ, ਵੇਖ ਗਿਆ ਜੀ।
ਠੀਕ ਹੈ ਬਾਈ, ਇੱਧਰ ਸ਼ੁਰੂ ਕਰੇ ਵੱਡੀ ਬੈਟ ਤੇ ਇੱਕ ਨੰਬਰ ਦਾ HF ਤੋਂ ਬਾਈ। ਕੀ ਡਿਟੇਲ ਆ ਬਾਈ ਇਹਦਾ?
ਇਹ ਬਾਈ ਡੇਢ ਕੁ ਮਹੀਨੇ ਦੀ ਸੂਈ ਆਈ।
ਠੀਕ ਆ ਬਾਈ।
ਤੇ ਦੁੱਧ ਆਪਾਂ 16 ਕਿਲੋ ਚੋ ਕੇ ਲਿਆਂਦਾ ਜੀ।
ਠੀਕ ਆ ਜੀ।
ਤੇ ਹੁਣ ਅਗਲਾ 15 ਕਿਲੋ ਮੰਨ ਕੇ ਲੈ ਜੇ।
ਠੀਕ ਆ ਜੀ।
ਹਾਂਜੀ, ਠੰਡੀ ਸੀਲ ਬਹੁਤ ਆ ਜੀ।
ਠੀਕ।
ਹੁਣੀ ਬਾਲ ਲਾਈ ਹੋਈ ਆ ਜੀ।
ਠੀਕ ਆ, ਹੁਣੇ ਆਈ ਆ ਹਜੇ ਹੈ?
ਹਾਂਜੀ, ਹੁਣੀ ਲਾਈ ਹੋਈ ਆ।
ਠੀਕ ਆ, ਤੋਰ ਲਈ।
ਅਜੇ ਚੋਣੀਆਂ ਬਾਈ।
ਠੀਕ ਆ ਬਾਈ, ਬੱਚਾ ਇਹਦਾ?
ਬੱਚਾ ਨਹੀਂ ਬਾਈ, ਦਿੱਤਾ ਨਹੀਂ ਉਹਨਾਂ ਨੇ, ਵੱਛੀ ਸੀ ਬਾਈ।
ਠੀਕ ਆ ਜੀ। ਲਓ ਵੀ ਦੋਸਤੋ, ਬਾਈ ਦੱਸਦਾ ਵੀ ਤੈਨੂੰ ਪਤਾ ਇਮਾਨਦਾਰ ਵੀਰ, ਡੇਢ ਕੁ ਮਹੀਨਾ ਪਹਿਲਾਂ ਸੂਈ ਨੂੰ ਸਮਾਂ ਹੋ ਗਿਆ ਵਾ। ਦੁੱਧ ਆਪਾਂ 16 ਕਿਲੋ ਚੋ ਕੇ ਲਏ, ਬਾਈ ਕਹਿੰਦਾ ਹੁਣੇ ਲਾਈ ਹੋਈ ਆ ਹਜੇ ਇਹ। ਦੁੱਧ ਜਿਹੜਾ ਕੰਡੇ ਵਾਲਾ ਥੱਲੇ 16 ਕਿਲੋ ਸੀ, ਪਰ ਆਪਣੇ ਕੋਲ 15 ਕਿਲੋ ਜਿਹੜਾ ਮਰਜ਼ੀ ਵੀਰ ਭਰਾ ਦੋ ਟਾਈਮ, ਚਾਰ ਟਾਈਮ, ਭਲਾ 6 ਟਾਈਮ ਚੋ ਕੇ ਲਿਜਾ। ਕੱਦ ਕਾਠ ਫੁੱਲ ਵੱਡਾ, ਜਾਤ ਬਰੀਡ ਬਹੁਤ ਆ ਗਈ। ਵੀਡੀਓ ਵਿੱਚ ਸਮਾਂ ਨੂੰ 7 6 ਵੱਜ ਕੇ ਤੇ 51 ਮਿੰਟ ਹੋਏ ਆ, ਸੁਬਾਹ ਦਾ ਟਾਈਮ ਹੈਗਾ ਤੇ ਹਜੇ ਇਸ ਤੋਂ ਬਾਅਦ ਇਹਦੀ ਚਵਾਈ ਹੋਣੀ ਹੈ, ਇਹ ਚਵਾਈ ਇਹਨਾਂ ਦੀ ਹੋਣ ਵਾਲੀ ਹੈਗੀ। ਤੇ ਥਣਾਂ ਦੀ ਜੱਜਮੈਂਟ ਸ਼ਾਮ ਨੂੰ ਉਸ ਹਿਸਾਬ ਲਾਉਣੀ ਆ ਕਿ ਹਜੇ ਵੀਡੀਓ ਬਣਨ ਤੋਂ ਬਾਅਦ ਇਹਨਾਂ ਦੀ ਚਵਾਈ ਹੋਣੀ ਹੈਗੀ। ਥਣ ਹਵਾਨਾ ਬਹੁਤ ਸੋਹਣਾ ਵਾ, ਫਿਟਿੰਗ ਵਾਲਾ ਹਵਾਨਾ ਬਹੁਤ ਚੰਗਾ, ਕੱਦ ਕਾਠ ਬਹੁਤ ਜ਼ਿਆਦਾ, ਬਰੀਡ ਬਹੁਤ ਆ ਗਈ। ਸੋਹਣਾ ਪ੍ਰਿੰਟ ਆ ਵੱਛੇ, ਡੱਬੀ ਵਹਿੜ ਐਚ ਨਸਲ ਦੀ, ਸੋਹਣੀ ਫੇਸ ਕੁਆਲਿਟੀ ਦੇ ਵੇਖ ਸਕਦੇ ਹੋ ਜੀ। ਚਾਰ ਹੀ ਥਣ ਆ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ ਗੀ।
ਛਿੱਗੀ ਆ ਮੂੰਹ ਵਿੱਚ।
ਠੀਕ ਆ ਜੀ।
ਛੇ ਦੰਦ ਆਈ ਹੈ ਜੇ ਮੂੰਹ ਹੋਏ।
ਠੀਕ ਆ ਬਾਈ। ਦੋਸਤੋ, ਮੂੰਹ ਤੋਂ ਦੋ ਦੰਦ, ਛੇ ਦੰਦ ਆ ਬਾਈ ਕਹਿੰਦਾ, ਕੋਈ ਬੁੱਢੀ ਨਹੀਂ ਗੀ, ਦੂਜਾ ਸੂਆ, ਸੋਹਣਾ ਥਣ ਹਵਾਨਾ, ਚਾਰ ਹੀ ਥਣ ਆ, ਕੋਈ ਫੋਟ ਨਹੀਂ ਗੀ, ਕੋਈ ਛਾਂਗ ਨਹੀਂ ਗੀ, ਸੋਹਣਾ ਹੱਥੀਂ ਚਵਾਈ ਵਾਲਾ ਮੁੱਠੀ ਵਾਲਾ ਥਣ ਹੈਗਾ। ਠੰਡੀ ਸੀਲ ਆ ਬਾਈ?
ਹਾਂ ਬਾਈ, ਜਮਾਂ ਠੰਡੀ ਸੀਲ ਆ ਜੀ।
ਠੀਕ ਆ।
ਹਾਂ, ਇਹਦਾ 52,000 ਆ ਜੀ।
ਮੁੱਲ ਬਾਈ ਫਿਰ ਇਹਦਾ? ਵਿੱਚੋਂ ਕੋਈ ਮਾਣ ਤਾਣ?
ਕਰ ਦਾਂਗੇ ਬਾਈ।
ਠੀਕ ਆ ਜੀ, ਦੋ ਨੰਬਰ ਤੇ ਆ ਜਾਈਏ ਬਾਈ।
ਇਹ ਬਾਈ ਯਾਰ ਸੌਦਾ ਹੋਇਆ ਜੀ ਇਹ ਨਾ।
ਠੀਕ ਆ ਬਾਈ।
ਤੇ ਉਹ ਬੰਦੇ ਸਾਈ ਪਾ ਕੇ ਆਏ ਨਹੀਂ ਯਾਰ।
ਠੀਕ ਆ ਜੀ।
ਹਾਂਜੀ। ਤੇ ਦੁੱਧ ਹੈਗਾ 7 ਕਿਲੋ ਬਾਈ ਇਹਦਾ।
ਠੀਕ ਆ। ਠੀਕ ਆ, ਕੰਡੇ ਵਾਲਾ?
ਕੰਡੇ ਵਾਲਾ ਬਾਈ।
ਠੀਕ ਆ ਜੀ।
ਚਾਰ ਡੰਗ ਚੋ ਲੈਣ ਭਲਾ ਪੰਜ ਚੋ ਲੈਣ।
ਠੀਕ ਆ ਬਾਈ, ਤੋਕੜ ਹੀ ਆ?
ਤੋਕੜ ਆ ਬਾਈ।
ਠੀਕ ਆ ਬਾਈ, ਕੱਢ ਲਈ। ਲਓ ਜੀ ਦੋਸਤੋ, ਬਾਈ ਉਹਦੇ ਸਾਈ ਹੋਈ ਸੀ ਕਿ ਬੰਦੇ ਨੇ ਪਿਛਲੀ ਵੀਡੀਓ ਪਾਈ ਸੀ, ਇੱਕ ਵੱਡੀ ਵਹਿੜ ਵਗ ਗਈ ਨਾਲ ਦੀ ਇਹਦੇ। ਦੁੱਧ 7 ਕਿਲੋ ਕੰਡੇ ਵਾਲਾ ਤੋਕੜ ਵਹਿੜ ਆ ਗਈ, ਜਿਹੜਾ ਬਾਈ ਦੋ ਟਾਈਮ ਵਾਲਾ, ਚਾਰ ਟਾਈਮ ਵਾਲਾ, ਯਾਰ ਸ਼ਹਿਰ ਤੇ ਜਰਸੀ ਦਾ ਕ੍ਰਾਸ ਜਿਹਾ ਵਾ, ਦੁੱਧ ਹੋਊਗਾ ਚੱਟਾ ਮੱਝਾਂ ਵਰਗਾ। ਇਹਦੀ ਫੈਨ ਫੂਡ ਕਰਮ ਵਾਲੀ ਚੰਗੀ ਹੈ ਜੀ, ਕਿਉਂਕਿ ਤੁਹਾਨੂੰ ਕ੍ਰਾਸ ਅੰਗ ਹੈਗਾ।
ਤੇ ਵੇਖ ਸਕਦੇ ਗਰਮੀ ਗਰਮੀ ਦੁੱਧ ਨਜ਼ਾਰੇ ਤੋਂ ਨਾ ਗਰਮੀ ਮੰਨਣੀ ਇਹਨੇ ਭੋਰਾ ਵੀ। ਸੋਹਣਾ ਕੱਦ ਕਾਠ, ਹਵਾਨਾ ਬਹੁਤ ਚੰਗਾ ਵਾ। ਤੇ ਵੇਖ ਸਕਦੇ ਹੋਗੇ ਜਿਸ ਹਿਸਾਬ ਨਾਲ ਹਵਾਨਾ ਏ ਬਾਈ, ਭਾਵੇਂ 10 ਕਿਲੋ ਕਹਿੰਦਾ, ਪਰ ਮੈਂ ਤਾਂ 7 ਕਿਲੋ ਥੱਲੇ ਕੰਡੇ ਵਾਲਾ ਦੋ ਟਾਈਮ ਚਾਰ ਟਾਈਮ ਤੁਸੀਂ ਆਪਦਾ ਚੋ ਲੈਣਾ ਵਾ। ਤੇ ਸ਼ਾਮ ਨੂੰ ਜਿਹੜੇ ਵੀਰ ਨੇ ਚੋਣੀ ਆ ਕੇ ਤਸੱਲੀ ਪਰਖ ਤੁਸੀਂ ਆ ਕੇ ਕਰਨੀ ਹੈਗੀ। ਹੁਣ ਤੁਹਾਨੂੰ ਟਾਈਮ ਤੁਹਾਨੂੰ ਦਿਖਾ ਦਿੱਤਾ ਵਾ ਬਈ 6 ਵਜੇ 7 ਵਜੇ ਚ ਸਿਰਫ ਕੁਛ ਮਿੰਟ ਹੀ ਬਾਕੀ ਆ ਗਏ ਤੇ ਉਸ ਤੋਂ ਬਾਅਦ ਚਵਾਈ ਹੋਣੀ ਆ ਵੀਡੀਓ ਤੋਂ ਬਾਅਦ ਇਹਦੀ। ਤੇ ਸ਼ਾਮ ਨੂੰ ਦੁੱਧ ਹਵਾਨੇ ਦੇ ਉਸ ਹਿਸਾਬ ਨਾਲ ਜੱਜਮੈਂਟ ਲਾਉਣੀ ਹੈਗੀ ਬਈ, ਕਿਉਂਕਿ ਚਵਾਈ ਬਹੁਤ ਲੇਟ ਹੋਣੀ ਆ ਵਹਿੜਾਂ ਦੀ। ਚਾਰ ਹੀ ਥਣ ਆ, ਕੋਈ ਫੋਟ ਨਹੀਂ ਗੀ, ਕੋਈ ਛਾਂਗ ਨਹੀਂ ਗੀ। ਜਿਹਦੇ ਪਸੰਦ ਆਵੇ ਤੁਸੀਂ ਬਾਈ ਨਾਲ ਗੱਲਬਾਤ ਕਰਕੇ ਇਹਨੂੰ ਖਰੀਦ ਸਕਦੇ ਹੋ ਜੀ। ਇਹਦਾ ਮੁੱਲ ਬਾਈ ਫਿਰ?
ਇਹ 24,000 ਦੀ ਬਾਈ ਦੇਣੀ ਆ ਬਾਈ ਹੁਣ।
ਠੀਕ ਹੈ ਜੀ, ਰੇਟ ਘਟਾਦਾ ਫਿਰ ਅੱਜ ਹੈ।
ਹਾਂਜੀ। ਹਾਂ ਬਾਈ।
ਠੀਕ ਆ ਬਾਈ, ਉਹ ਤਾਂ 24,000 ਰੁਪਏ ਜਮਾ ਵੱਛੀਆਂ ਵਾਲੇ ਪਾਸ 30-30 ਹਜ਼ਾਰ ਦੀਆਂ ਵੱਛੀਆਂ ਵਿਕੀ ਜਾਂਦੀਆਂ ਹੈਗੀਆਂ। ਜਿਹਦੇ ਪਸੰਦ ਆਵੇ ਤੁਸੀਂ ਬਾਈ ਨਾਲ ਗੱਲਬਾਤ ਜ਼ਰੂਰ ਕਰ ਲਿਓ ਜੀ। 3 ਨੰਬਰ ਤੇ ਆ ਜਾਈਏ ਬਾਈ ਕ੍ਰੋਸ ਬੈਡ ਤੇ।
ਇਹ ਵੀ ਬਾਈ ਤੋਕੜੀ ਆ ਜੀ।
ਠੀਕ ਆ ਜੀ।
ਇਹ ਤਿਲ ਆ ਜੀ ਪਹਿਲੋਂ ਦਾ ਹੀ ਜਮਾਂਦਰੂ।
ਠੀਕ ਆ ਜੀ।
ਹਾਂਜੀ।
ਮੂਹਰਲੇ ਪਾਸਿਓਂ ਕਿ ਮਗਰ ਲਿਓ?
ਮੂਹਰਲਾ ਥਣ ਆ ਜੀ।
ਠੀਕ ਆ, ਕਬਹਿਣੀ ਵਾਲਾ।
ਹਾਂਜੀ।
ਠੀਕ ਆ ਬਾਈ।
ਦੁੱਧ ਹੋਊਗਾ ਬਾਈ ਇਹਦੇ ਥੱਲੇ ਹੁਣ 11 ਕਿਲੋ ਆ ਤੇ ਆਪਾਂ 10 ਕਿਲੋ ਚਵਾ ਕੇ ਦੇਵਾਂਗੇ।
ਠੀਕ ਆ। ਠੀਕ ਆ ਬਾਈ, ਠੰਡੀ ਸੀਲ ਆ ਬਾਈ।
ਠੰਡੀ ਸੀਲ ਆ ਜੀ ਪੂਰੀ ਜੀ, ਬਿਨਾਂ ਮੈਂ ਨਿਆਣੇ ਤੋਂ ਭਲਾ ਬੈਠੇ ਰਹੋ।
ਠੀਕ ਆ ਬਾਈ, ਤੋਰ ਲਈ ਮਾੜੀ ਜੀ ਇਹ ਵੀ। ਲਓ ਵੀ ਦੋਸਤੋ, ਬਾਈ ਦਾ ਵੀ ਤਿਲ ਆ ਜਮਾਂਦਰੂ ਇਹ, ਮੂਹਰਲੇ ਪਾਸੋਂ ਕਬਹਿਣੀ ਵਾਲਾ ਥਣ ਤਿਲ ਆ ਇਹਦਾ। ਕੱਦ ਕਾਠ ਦਾ ਵੀ ਚੰਗਾ, ਕ੍ਰੋਸ ਅੰਗ ਦਾ ਚਿੱਟਾ ਮੱਝਾਂ ਵਰਗਾ, ਸੋਹਣੀ ਵਹਿੜ ਆ ਗਈ ਤੇ ਵੇਖ ਬੋਦੀ ਬਾਦੀ ਚੰਗੀ ਆ ਵਹਿੜ ਦੀ। ਦੁੱਧ ਜਿਹੜਾ 11 ਕਿਲੋ ਆ, ਪਰ ਤੁਸੀਂ 10 ਕਿਲੋ ਆਦਾ ਚੋ ਕੇ ਦੋ ਟਾਈਮ ਭਲਾ ਚਾਰ ਟਾਈਮ ਤੁਸੀਂ ਆਪਦੀ ਲਿਜਾ ਸਕਦੇ। ਚੋਣ ਦੀ ਜ਼ਿੰਮੇ ਤੁਹਾਡੀ ਹੈਗੀ। ਜਿਹੜਾ ਦੁੱਧ ਦੱਸਿਆ ਬਾਈ ਨੇ ਤੁਸੀਂ ਚੋ ਲੈਣਾ ਵਾ, ਜਿਹਦੇ ਫਿੱਟ ਆਊਗੀ ਤੁਸੀਂ ਲੈ ਲੈਣੀ ਬਾਈ ਤੋਂ। ਉਹ ਤਸੱਲੀ ਪਰਖ ਕਰਨਾ ਤੁਹਾਡਾ ਫਰਜ਼ ਬਣਦਾ, ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣ ਦਾ ਹੀ। ਫਾਣੇ ਪੈਂਦਾ ਪਸ਼ੂ ਖੜਾ ਵਾ। ਤਿੰਨ ਥਣ ਜਮਾਂ ਓਕੇ ਆ ਬਾਈ।
ਹਾਂ ਬਾਈ, ਜਮਾ ਓਕੇ ਜੀ।
ਤਿੰਨ ਥਣ ਬਾਈ ਜਮਾਂ ਓਕੇ ਹੈਗਾ, ਤੁਹਾਨੂੰ ਥਣ ਵਿਖਾ ਦਿੰਦਾ ਵਾ। ਆ ਕਬਹਿਣੀ ਵਾਲੇ ਥਣ ਤੋਂ ਇੱਕ ਤੋਂ ਇਹ ਤਿਲ ਆ ਕੇ ਤੁਸੀਂ ਵੇਖ ਸਕਦੇ ਹੋ ਜੀ। ਆਹ ਵੇਖ ਲਓ ਤੁਸੀਂ, ਜਮਾਂਦਰੀ ਬਾਈ ਕਹਿੰਦਾ ਲੈ ਚੱਲ ਬਾਈ, ਜਮਾਂਦਰੂ ਤਿਲ ਆ ਇਹ ਕਬਹਿਣੀ ਵਾਲੇ ਥਣ ਤੋਂ। ਜਿਹਦੇ ਪਸੰਦ ਆਵੇ ਤੇ ਬਾਈ ਨਾਲ ਗੱਲਬਾਤ ਕਰ ਲਿਓ ਜੀ। ਨੰਬਰ ਬਾਈ ਸਕਰੀਨ ਤੇ ਚੱਲੀ ਜਾਣਾ ਵਾ। ਤਸੱਲੀ ਪਰਖ ਸਾਰਾ ਤੁਹਾਡਾ ਫਰਜ਼ ਬਣਦਾ। ਮੈਂ ਹਰੇਕ ਵਾਰ ਵਾਰ ਕਹਿੰਦਾ, ਤੁਸੀਂ ਕਿਤੇ ਵੀ ਪਸ਼ੂ ਲੈਂਦੇ ਆ, ਮੇਰੀ ਵੀਡੀਓ ਤੇ ਹੋਰ ਕਿਸੇ ਭਰਾ ਦੀ ਵੀਡੀਓ ਤੋਂ ਲੈਂਦੇ ਆ, ਤਸੱਲੀ ਪਰਖ ਤੁਹਾਡਾ ਫਰਜ਼। ਤੁਸੀਂ ਪੈਸੇ ਲਾਉਣੇ ਹੋ ਕਿ ਪੈਸਾ ਬਹੁਤ ਔਖਾ ਬਣਦਾ ਵਾ। ਮੁੱਲ ਬਾਈ ਇਹਦਾ?
ਇਹਦਾ 21,000 ਬਾਈ।
ਵਿੱਚੋਂ ਕੋਈ ਮਾਣ ਤਾਣ?
ਮਾਣ ਤਾਣ ਮਾੜਾ ਮੋਟਾ ਹੀ ਹੋਊਗਾ ਬਾਈ।
ਠੀਕ ਆ, ਜਮਾਂ ਜਾਇਜ਼ ਮੁੱਲ 21,000 ਰੁਪਈਆ। ਜਿਹਦੇ ਪਸੰਦ ਆਏ ਬਾਈ ਨਾਲ ਗੱਲਬਾਤ ਕਰ ਲਓ ਜੀ। ਨੰਬਰ ਸਕਰੀਨ ਤੇ ਚੱਲੀ ਜਾਣਾ ਵਾ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।